ਤੁਹਾਨੂੰ ਢਿੱਲੇਪਨ ਦੀ ਪ੍ਰੋਬਲਮ ਆ, ਬਿਲਕੁਲ ਲਿੰਗ ਵਿੱਚ ਤਣਾਅ ਨਹੀਂ ਆ ਰਿਹਾ, ਸੁੰਗੜ ਕੇ ਬਿਲਕੁਲ ਛੋਟਾ ਹੋ ਚੁੱਕਿਆ ਏ, ਤਾਂ ਘਬਰਾਉਣ ਦੀ ਲੋੜ ਨਹੀਂ। ਤੁਹਾਡੇ ਵਾਸਤੇ ਲੈ ਕੇ ਆਇਆ ਮੈਂ ਗਰਮੀ ਦਾ ਸਭ ਤੋਂ ਘੈਂਟ ਨੁਸਖਾ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਪ੍ਰਿੰਸ। ਤਰਨਤਾਰਨ ਜ਼ਿਲ੍ਹਾ, ਪੱਟੀ ਸ਼ਹਿਰ ਦੇ ਲਾਗੇ ਪਿੰਡ ਮਾਡਲ ਬੋਪਾਰਾਏ ਅੱਡੇ ਤੇ ਆਪਣੀ ਸ਼ਾਪ ਏ, ਆਪਣਾ ਕਲੀਨਿਕ ਏ। ਜਿਨ੍ਹਾਂ ਨੂੰ ਵੀਕਨੈਸ ਆ ਰਹੀ ਹੈ, ਥਕਾਵਟ ਆ ਰਹੀ ਹੈ, ਕਮਜ਼ੋਰੀ ਆ ਰਹੀ ਹੈ, ਢਿੱਲਾਪਨ ਆ ਰਿਹਾ ਹੈ, ਲੱਖਾਂ ਦਵਾਈਆਂ ਖਾ ਚੁੱਕੇ ਜੇ ਪਰ ਕੋਈ ਵੀ ਰਿਜ਼ਲਟ ਨਹੀਂ ਮਿਲ ਰਿਹਾ, ਉਹਨਾਂ ਵਾਸਤੇ ਲੈ ਕੇ ਆਏ ਆ ਤੂਫਾਨੀ ਨੁਸਖਾ, ਸਭ ਤੋਂ ਘੈਂਟ, ਜਿਹਦਾ ਰਿਜ਼ਲਟ ਇੰਨਾ ਵਧੀਆ ਏ ਕਿ ਜਿੰਨੇ ਖਾਧਾ ਏ ਬੋਲੇ ਵਾਹ ਵਾਹ ਵਾਹ। ਬੇਕਮਾਲ ਨੁਸਖਾ ਏ, ਇੰਨਾ ਜ਼ਬਰਦਸਤ ਨੁਸਖਾ ਹੈ ਨਾ, ਇਹਨੂੰ ਵਰਤਣ ਨਾਲ ਤੁਹਾਡੀ ਬਾਡੀ 'ਚ ਤਾਕਤ ਆ ਜਾਊਗੀ, ਢਿੱਲਾਪਨ ਦੂਰ ਹੋ ਜਾਊਗਾ, ਟਾਈਮਿੰਗ ਦੀ ਕਮੀ ਦੂਰ ਹੋ ਜਾਊਗੀ। ਬਣਾਉਣਾ ਕਿਵੇਂ ਆ, ਵਰਤਣਾ ਕਿਵੇਂ ਆ, ਵੇਖਣ ਵਾਸਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖਿਓ। ਸਭ ਤੋਂ ਪਹਿਲਾਂ ਲੈ ਲਓ ਸਫੇਦ ਮੁਸਲੀ, ਅਸ਼ਵਗੰਧਾ, ਸ਼ਤਾਵਰ, ਕੌਂਚ ਬੀਜ 20-20 ਗ੍ਰਾਮ, ਸਾਲਮ ਪੰਜਾ, ਸਾਲਮ ਮਿਸ਼ਰੀ 10-10 ਗ੍ਰਾਮ, ਪੀਸ ਕੇ ਮਿਕਸ ਕਰਕੇ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਖਾਓ। ਇੰਨੀ ਤੁਹਾਡੇ ਅੰਦਰ ਤੂਫਾਨੀ ਤਾਕਤ ਪੈਦਾ ਕਰ ਦੇਗਾ ਇਹ ਨੁਸਖਾ ਕਿ ਤੁਹਾਨੂੰ ਕਿਸੇ ਵੀ ਚੀਜ਼ ਦੀ ਇਸ ਤੋਂ ਬਾਅਦ ਲੋੜ ਨਹੀਂ ਹੈਗੀ, ਨਾ ਵਿਆਗਰਾ ਖਾਣ ਦੀ, ਨਾ ਕੋਈ ਕੈਪਸੂਲ ਖਾਣ ਦੀ, ਨਾ ਗੋਲੀ ਖਾਣ ਦੀ। ਨੁਸਖਾ ਬਣਾਓ, ਘਰੇ ਵਰਤੋ, ਸਭ ਤੋਂ ਟੌਪ ਦੀ ਚੀਜ਼ ਆ। ਸਾਨੂੰ ਮਿਲਣਾ ਵਾ ਤਾਂ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਬੋਪਾਰਾਏ ਮਾਡਲ, ਤਰਨਤਾਰਨ ਜ਼ਿਲ੍ਹਾ, ਪੱਟੀ ਸ਼ਹਿਰ ਲਾਗੇ ਆਪਣੀ ਸ਼ਾਪ ਏ, ਆਪਣਾ ਕਲੀਨਿਕ ਏ। ਜੇ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦਬਾ ਦਿਆ ਕਰੋ ਮੇਰੀਆਂ ਹੋਰ ਨਵੀਂ ਤੋਂ ਨਵੀਂ ਵੀਡੀਓ ਵੇਖਣ ਵਾਸਤੇ। ਧੰਨਵਾਦ ਦੋਸਤੋ।